Dainik Savera TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਲੋਕ ਸਭਾ ਚੋਣਾਂ ਤੋਂ ਪਹਿਲਾਂ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਆਗੂਆਂ ਨੂੰ ਸੇਧਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ, ਔਰ ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਆਪਣੇ ਪੁਰਾਣੇ ਸਿਪੇ ਸਲਾਰਾਂ ਨੂੰ ਵਾਪਸ ਲਿਆਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਔਰ ਆ ਵੀ ਰਹੇ ਨੇ। ਹੁਣ ਬੀਬੀ ਜਗੀਰ ਕੌਰ ਹੁਣਾਂ ਨੂੰ ਲੈ ਕੇ ਅਸੀਂ Dainik Savera ਦੇ ਉੱਪਰ ਅੱਜ ਇੱਕ ਖਬਰ ਚਲਾਈ ਸੀ ਕਿ ਜਲਦੀ ਬੀਬੀ ਜਗੀਰ ਕੌਰ ਜਿਹੜੇ ਨੇ ਉਹ ਦੁਬਾਰਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਹਾਲਾਂਕਿ ਬੀਬੀ ਜਗੀਰ ਕੌਰ ਦੇ ਵੱਲੋਂ ਹਮੇਸ਼ਾ ਇਹ ਕਿਹਾ ਜਾਂਦਾ ਰਿਹਾ ਕਿ ਮੈਂ ਕਦੇ ਵੀ ਅਕਾਲੀ ਦਲ ਨਹੀਂ ਛੱਡੀ ਹੈ, ਮੈਂ ਹਮੇਸ਼ਾ ਤੋਂ ਅਕਾਲੀ ਦਲ ਦੀ ਸਿਪੇ ਸਲਾਰ ਰਹੀ ਹਾਂ ਔਰ ਹੁਣ ਵੀ ਅਕਾਲੀ ਦਲ ਜਿਹੜੀ ਆ ਉਹ ਮੇਰੀ ਮਾਂ ਪਾਰਟੀ ਹੈ। ਪਰ ਜਦੋਂ ਇਹ ਕਿਆਸਰਾਈਆਂ ਸ਼ੁਰੂ ਹੋਈਆਂ, Dainik Savera ਦੀ ਖਬਰ ਚੱਲੀ ਔਰ ਉਸ ਤੋਂ ਬਾਅਦ ਕੀ ਹੋਇਆ, ਬੀਬੀ ਜਗੀਰ ਕੌਰ ਦੇ ਘਰ ਬਹੁਤ ਸਾਰੇ ਅਕਾਲੀ ਵਰਕਰ ਪਹੁੰਚਣੇ ਸ਼ੁਰੂ ਹੋ ਗਏ। ਸੋ ਅਕਾਲੀ ਵਰਕਰਾਂ ਦੇ ਵੱਲੋਂ ਬੀਬੀ ਜਗੀਰ ਕੌਰ ਦੇ ਘਰ ਪਹੁੰਚ ਕੇ ਉਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ ਔਰ ਉਹਨਾਂ ਨੂੰ ਕਿਹਾ ਕਿ ਤੁਸੀਂ ਪਾਰਟੀ ਦੇ ਵਿੱਚ ਦੁਬਾਰਾ ਤੋਂ ਐਕਟਿਵ ਹੋਵੋ, ਅਸੀਂ ਚਾਹੁੰਦੇ ਹਾਂ ਕਿ ਅਸੀਂ ਤੁਹਾਡੇ ਨਾਲ ਆ। ਤੁਸੀਂ ਭੁਲੱਥ ਵਾਲੇ ਉਹਨਾਂ ਦੇ ਘਰ ਦੇ ਵਿੱਚ ਬਹੁਤ ਸਾਰੇ ਵਰਕਰ ਪਹੁੰਚਣੇ ਸ਼ੁਰੂ ਹੋ ਗਏ। ਸੋ ਹੁਣ ਤੁਹਾਨੂੰ ਅਸੀਂ ਤਸਵੀਰਾਂ ਵੀ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਭੁਲੱਥ ਵਾਲੇ ਘਰ ਦੇ ਵਿੱਚ ਬੀਬੀ ਜਗੀਰ ਕੌਰ ਦੇ ਕੋਲ ਆਲੇ ਦੁਆਲੇ ਦੇ ਪਿੰਡਾਂ ਦੇ ਜਿਹੜੇ ਵਰਕਰ ਨੇ ਪਹੁੰਚਣੇ ਸ਼ੁਰੂ ਹੋ ਗਏ ਨੇ। ਉਹਨਾਂ ਦੇ ਨਾਲ ਚਰਚਾਵਾਂ ਹੋ ਰਹੀਆਂ ਨੇ, ਗੱਲਬਾਤ ਹੋ ਰਹੀ ਹੈ ਕਿ ਤੁਸੀਂ ਜਲਦੀ ਤੋਂ ਜਲਦੀ ਦੁਬਾਰਾ ਸ਼ਾਮਲ ਹੋਵੋ, ਮਤਲਬ ਕਿ ਐਕਟਿਵ ਹੋਵੋ, ਪਾਰਟੀ ਦੇ ਵਿੱਚ ਐਕਟਿਵ ਹੋ ਕੇ ਕੰਮ ਕਰੋ। ਬੀਬੀ ਜਗੀਰ ਕੌਰ ਦੇ ਵੱਲੋਂ ਵੀ ਕਿਹਾ ਗਿਆ ਕਿ ਇਹ ਮੇਰੀ ਮਾਂ ਪਾਰਟੀ ਹੈ। ਤੁਹਾਨੂੰ ਉਹ ਵੀ ਸੁਣਾਵਾਂਗੇ ਬੀਬੀ ਜਗੀਰ ਕੌਰ ਨੇ ਕੀ ਕਿਹਾ, ਪਰ ਉਸ ਤੋਂ ਪਹਿਲਾਂ ਅਸੀਂ ਆਪਣੇ ਸਹਿਯੋਗੀ ਦੇ ਨਾਲ ਜੁੜਾਂਗੇ ਔਰ ਜਾਣਾਂਗੇ ਕਿ ਹੁਣ ਭੁਲੱਥ ਦੇ ਵਿੱਚ ਕੀ ਸਥਿਤੀਆਂ ਨੇ, ਬੀਬੀ ਜਗੀਰ ਕੌਰ ਦੇ ਵੱਲੋਂ ਕੀ ਕਿਹਾ ਜਾ ਰਿਹਾ। ਸੋ ਸਾਡੇ ਸਹਿਯੋਗੀ ਸਾਡੇ ਨਾਲ ਸਿਮਰਨ ਸੰਧੂ ਜੁੜੇ ਹੋਏ ਨੇ। ਸਿਮਰਨ, ਕੀ ਅਪਡੇਟ ਹੈ ਇਸ ਨੂੰ ਲੈ ਕੇ? ਬੀਬੀ ਜਗੀਰ ਕੌਰ ਦੇ ਨਾਲ ਬਹੁਤ ਸਾਰੇ ਵਰਕਰ ਜਿਹੜੇ ਨੇ ਰਾਬਤਾ ਕਾਇਮ ਕਰ ਰਹੇ ਨੇ।
ਦੱਸਣ ਚ ਆਇਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ 14 ਮਾਰਚ ਨੂੰ ਵਾਪਸ ਆ ਰਹੇ ਆ। ਉਹਨਾਂ ਦੇ ਭੁਲੱਥ ਹਲਕੇ ਪਹੁੰਚ ਰਹੇ ਆ ਸੁਖਬੀਰ ਬਾਦਲ 14 ਮਾਰਚ ਨੂੰ।
ਜੀ, ਔਰ ਵਰਕਰ ਵੀ ਪਹੁੰਚਣੇ ਬੀਬੀ ਜਗੀਰ ਕੌਰ ਦੇ ਘਰੇ ਸ਼ੁਰੂ ਹੋ ਗਏ ਨੇ, ਵਰਕਰਾਂ ਦੇ ਵਿੱਚ ਕਿੱਦਾਂ ਦਾ ਉਤਸ਼ਾਹ ਲੱਗ ਰਿਹਾ ਹੈ?
ਹਾਂ, ਵਰਕਰਾਂ ਦੇ ਬੀਬੀ ਜਗੀਰ ਕੌਰ ਦੇ ਘਰੇ ਪਹੁੰਚ ਚੁੱਕੇ ਆ ਤੇ ਬੀਬੀ ਜੀ ਨੂੰ ਉਤਸ਼ਾਹਿਤ ਕਰ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਦੁਬਾਰਾ ਜੁੜਿਆ ਜਾਵੇ।
ਜੀ, ਤਮਾਮ ਜਾਣਕਾਰੀ ਲਈ ਧੰਨਵਾਦ। ਸੋ ਸਾਡੇ ਸਹਿਯੋਗੀ ਸਾਡੇ ਨਾਲ ਜੁੜੇ ਸੀ ਜਿਨ੍ਹਾਂ ਨੇ ਦੱਸਿਆ ਕਿ ਭੁਲੱਥ ਦੇ ਵਿੱਚ ਜਿਹੜੇ ਵਰਕਰ ਨੇ ਉਹ ਪਹੁੰਚਣੇ ਸ਼ੁਰੂ ਹੋ ਗਏ ਨੇ ਔਰ ਉਹਨਾਂ ਦੇ ਵੱਲੋਂ ਬੀਬੀ ਜਗੀਰ ਕੌਰ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਦੁਬਾਰਾ ਤੋਂ ਐਕਟਿਵ ਹੋਵੋ। ਹਲਕਾ ਭੁਲੱਥ ਦੇ ਵਿੱਚ ਉਸ ਸਮੇਂ ਸਰਗਰਮੀਆਂ ਜਿਹੜੀਆਂ ਸਿਆਸੀ ਸਰਗਰਮੀਆਂ ਤੇਜ਼ ਹੋਣਗੀਆਂ ਜਦੋਂ ਬੀਬੀ ਜਗੀਰ ਕੌਰ ਸਾਬਕਾ ਪ੍ਰਧਾਨ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸੀ ਕਰਨ ਦੀਆਂ ਖਬਰਾਂ ਸਾਹਮਣੇ ਆਈਆਂ। ਔਰ ਉਸ ਤੋਂ ਬਾਅਦ ਕੀ ਹੋਇਆ ਕਿ ਉਕਤ ਨੇੜਲੇ ਪਿੰਡਾਂ ਦੇ ਜਿਹੜੇ ਵਰਕਰ ਸੀ ਉਹ ਬੀਬੀ ਜਗੀਰ ਕੌਰ ਦੇ ਘਰ ਆਣੇ ਸ਼ੁਰੂ ਹੋ ਗਏ, ਜਿੱਥੇ ਕਿ ਇਸ ਖਬਰ ਦੇ ਚੱਲਦਿਆਂ ਬੀਬੀ ਜਗੀਰ ਕੌਰ ਦੇ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ ਹੈ। ਹਾਲਾਂਕਿ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੀ ਉਹਨਾਂ ਦੇ ਘਰ ਦੇ ਵਿੱਚ ਜਾਇਆ ਜਾਏਗਾ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਫੋਨ ਕੀਤਾ ਗਿਆ ਸੀ ਬੀਬੀ ਜਗੀਰ ਕੌਰ ਨੂੰ ਔਰ ਬੀਬੀ ਜਗੀਰ ਕੌਰ ਨੇ ਆਪ ਇਹ ਜ਼ਿਕਰ ਕੀਤਾ ਹੈ ਕਿ ਮੈਨੂੰ ਪ੍ਰਧਾਨ ਸਾਹਿਬ ਦਾ ਫੋਨ ਆਇਆ ਸੀ, ਕਹਿੰਦੇ ਕਿ ਬੀਬੀ ਜੀ ਮੈਂ ਘਰੇ ਆਣਾ, ਤੇ ਮੈਂ ਕਿਹਾ ਜੀ ਜੀ ਆਇਆਂ ਨੂੰ। ਸੋ ਬੀਬੀ ਜਗੀਰ ਕੌਰ ਦੇ ਘਰੇ ਪਹੁੰਚਣਗੇ ਸੁਖਬੀਰ ਬਾਦਲ ਔਰ ਇਸ ਤੋਂ ਹੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੂੰ ਬੀਬੀ ਜਗੀਰ ਕੌਰ ਦੇ ਵੱਲੋਂ ਕਦੇ ਨਹੀਂ ਛੱਡਿਆ ਗਿਆ। ਉਹਨਾਂ ਨੇ ਹਮੇਸ਼ਾ ਕਿਹਾ ਕਿ ਮੇਰੀ ਮਾਂ ਪਾਰਟੀ ਹੈ ਔਰ ਮੈਂ ਇਹਨੂੰ ਕਦੇ ਨਹੀਂ ਛੱਡਿਆ। ਸੋ ਹਲਕਾ ਭੁਲੱਥ ਦੇ ਵਿੱਚ ਹਰ ਵਰਕਰ ਉਹਨਾਂ ਦੇ ਨਾਲ ਖੜਾ ਹੈ, ਵਰਕਰਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ। ਇਸ ਸੰਬੰਧੀ ਜਦ ਬੀਬੀ ਜਗੀਰ ਕੌਰ ਸਾਬਕਾ ਪ੍ਰਧਾਨ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮੈਂ ਅਕਾਲੀ ਦਲ ਦੇ ਵਿੱਚ ਸੀ, ਅਕਾਲੀ ਦਲ ਦੇ ਵਿੱਚ ਹੀ ਰਹਾਂਗੀ। ਇਸ ਫੈਸਲੇ ਦਾ ਸਵਾਗਤ ਕਰਦਿਆਂ ਹਲਕੇ ਦੇ ਵਰਕਰਾਂ ਦੇ ਨਾਲੋਂ ਉਹਨਾਂ ਨੇ ਕਿਹਾ ਕਿ ਮੈਂ ਇਹਨਾਂ ਦੇ ਉੱਪਰ ਮੇਰਾ ਭਰੋਸਾ ਹੈ, ਵਰਕਰਾਂ ਦਾ ਮੇਰੇ ਉੱਪਰ ਭਰੋਸਾ ਹੈ। ਉਹਨਾਂ ਨੇ ਅੱਗੇ ਕਿਹਾ ਕਿ ਮੇਰੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਬੀਬੀ ਜਗੀਰ ਕੌਰ ਸ਼੍ਰੋਮਣੀ ਅਕਾਲੀ ਦਲ ਆਪਣੀ ਪਾਰਟੀ ਦੇ ਵਿੱਚ ਪੰਥ ਦੀ ਸੇਵਾ ਦੇ ਲਈ ਅੱਗੇ ਆ ਰਹੇ ਨੇ। ਸੋ ਇਸ ਮੌਕੇ ਬੀਬੀ ਜਗੀਰ ਕੌਰ ਨੇ ਸੁਖਬੀਰ ਸਿੰਘ ਬਾਦਲ ਦੇ ਆਏ ਹੋਏ ਫੋਨ ਦਾ ਵੀ ਜ਼ਿਕਰ ਕੀਤਾ, ਪਰ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਇੱਕ ਵੀਡੀਓ ਸੁਣਾਉਂਦੇ ਹਾਂ ਬੀਬੀ ਜਗੀਰ ਕੌਰ ਦੀ, ਜਿਹੜੀ ਬੀਬੀ ਜਗੀਰ ਕੌਰ ਦੇ ਵੱਲੋਂ ਅੱਜ ਜਦੋਂ ਵਰਕਰ ਉਹਨਾਂ ਦੇ ਘਰ ਪਹੁੰਚੇ ਤੇ ਬੀਬੀ ਜਗੀਰ ਕੌਰ ਨੇ ਉਸ ਮੌਕੇ ਦੇ ਉੱਤੇ ਕੀ ਕਿਹਾ।
ਆਹੀ ਹੁਣ ਕਹਿੰਦੇ, ਕਹਿੰਦਾ ਤੁਹਾਡੇ ਤੇ ਕਦੀ ਕੋਈ ਬਿਆਨ ਨਹੀਂ ਕੱਢਣ ਡਏ ਸਾਰੇ ਬਿਆਨ। ਮੈਂ ਕੱਢੀ ਜਾਓ, ਕਹਿੰਦੇ ਇੱਕ
ਤੇ ਰਾਤ ਦਿਨ 24 ਘੰਟੇ ਹਾਜ਼ਰ ਰਹਿੰਦੀ, ਇਹ ਤੇ ਖੁਸ਼ੀ ਹੋਈ ਆ।
ਹਾਂਜੀ।
ਬੀਬੀ ਜੀ, ਇਲੈਕਸ਼ਨ
ਪਾਰਟੀ ਚੋਂ ਜਿਹੜਾ ਬਾਹਰ ਜਾਵੇ ਨਾ ਜੀ, ਉਹ ਵਾਪਸ ਹੁੰਦਾ ਹੈ। ਦਲ ਸਾਡੀ ਪਾਰਟੀ ਹੈ, ਮਾਂ ਪਾਰਟੀ ਹੈ। ਅਸੀਂ ਇਹਨੂੰ ਜਿੰਦ ਜਾਨ ਦੇ ਨਾਲ ਤਕੜਾ ਕਰਨ ਵਾਸਤੇ ਹਮੇਸ਼ਾ ਹੀ ਕੰਮ ਕੀਤਾ। 103 ਸਾਲ ਤੋਂ ਲੈ ਕੇ ਮੇਰਾ ਪਰਿਵਾਰ ਕੀ, ਪਿੱਛੇ ਪੁਰਖਿਆਂ ਤੋਂ ਲੈ ਕੇ ਪਾਰਟੀ ਵਿੱਚ ਜੰਮੇ ਆ ਤੇ ਪਾਰਟੀ ਵਿੱਚ ਹੀ ਸਾਰਿਆਂ ਨੇ ਆਪਣੀ ਸੇਵਾ ਨਿਭਾਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਸ਼੍ਰੋਮਣੀ ਅਕਾਲੀ ਦਲ ਹੋਵੇ, ਅਸੀਂ ਅੱਜ ਤੱਕ ਇੱਕ ਵੀ ਪੈਰ ਪਾਰਟੀ ਤੋਂ ਬਾਹਰ ਨਹੀਂ ਪੁੱਟਿਆ। ਭਾਵੇਂ ਪਾਰਟੀ ਦੇ ਪ੍ਰਧਾਨ ਸਾਹਿਬ ਵੱਲੋਂ ਕੋਈ ਮਿਸ ਅੰਡਰਸਟੈਂਡਿੰਗ ਕਹਿ ਲਓ ਜਾਂ ਕੋਈ ਇਸ ਤਰ੍ਹਾਂ ਦਾ ਐਕਸ਼ਨ ਲਿਆ ਜਿਹਦੇ ਨਾਲ ਸੱਟ ਵੀ ਵੱਜੀ, ਦੁੱਖ ਵੀ ਹੋਇਆ ਤੇ ਪਾਰਟੀ ਦਾ ਨੁਕਸਾਨ ਹੁੰਦਾ ਦੇਖ ਕੇ ਅੱਜ ਫਿਰ ਤਕਲੀਫ ਹੋ ਰਹੀ ਹੈ। ਪ੍ਰਧਾਨ ਜੀ ਨੇ ਜੇ ਮੈਨੂੰ ਹੁਕਮ ਕੀਤਾ ਕਿ ਮੈਂ ਆਉਣਾ ਹੈ, ਹੁਣ ਮੈਂ ਦਰਵਾਜ਼ੇ ਤੇ ਬੰਦ ਨਹੀਂ ਕਰ ਸਕਦੀ। ਸਾਰੀ ਪਾਰਟੀ ਦੇ ਲੀਡਰ ਕਹਿੰਦੇ ਵੀ ਅਸੀਂ ਪਹੁੰਚਣਾ ਹੈ ਤੇ ਮੈਂ welcome ਹੀ ਕਰ ਸਕਦੀ ਹਾਂ ਵੀ ਆਓ, ਜੀ ਆਇਆਂ ਨੂੰ ਘਰ। ਇਹ ਸਾਰਾ ਪੰਥ ਦਾ ਘਰ ਹੈ। ਜਿਹੜਾ ਵੀ ਕੋਈ ਆਏਗਾ, ਪੰਥ ਦੀ ਸੇਵਾ ਕਰਨੀ ਹੈ ਤੇ ਪੰਥ ਵਿੱਚ ਰਹਾਂਗੇ। ਅਕਾਲੀ ਸੀ, ਅਕਾਲੀ ਹਾਂ, ਅਕਾਲੀ ਰਹਾਂਗੇ।
ਬੀਬੀ ਜੀ, ਪਾਰਟੀ ਤੁਹਾਨੂੰ ਆਪਣਾ ਟਿਕਟ ਦਿੰਦੀ ਹੈ ਇਲੈਕਸ਼ਨ ਵਾਸਤੇ?
ਮੈਂ ਕਾਹਨੂੰ ਜੇ ਪੁੱਛੀ ਜਾਵਾਂ, ਜੋ ਸਮਾਂ ਆਏਗਾ ਬਾਅਦ ਚ ਦੇਖਾਂਗੇ।
ਹਾਂਜੀ ਬੀਬੀ ਜੀ, ਅੱਜ ਬੀਬੀ ਜਗੀਰ ਕੌਰ ਜੀ ਉਹਨਾਂ ਨਾਲ ਮੁਲਾਕਾਤ ਕਰਨ ਵਾਸਤੇ ਆਏ ਔਰ ਕਿਹੜੀ ਜਗ੍ਹਾ ਤੋਂ ਆਏ ਤੇ ਕੀ ਕਹਿਣਾ ਚਾਹੋਗੇ?
ਅਸੀਂ ਜੀ, ਸਾਡੇ ਦੋ ਪਿੰਡ ਨੇ, ਮਿਰਜ਼ਾਪੁਰ, ਦਾਊਦਪੁਰ, ਨਡਾਲੇ ਦੇ ਕੋਲ। ਅਸੀਂ ਬੀਬੀ ਜੀ ਦੇ ਨਾਲ ਹਮੇਸ਼ਾ ਤੋਂ ਰਹੇ ਹਾਂ ਅਕਾਲੀ ਦਲ ਨਾਲ। ਜਦੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਸਾਡੇ ਚਾਚਾ ਸਹੁਰਾ ਸੀ ਸਰਦਾਰ ਸੁੱਚਾ ਸਿੰਘ, ਉਧਰੋਂ ਖਹਿਰਾ ਸਾਹਿਬ ਦੇ ਫਾਦਰ ਸੀ ਸੁਖਜਿੰਦਰ ਸਿੰਘ ਹੋਣੀ, ਜੇਲ੍ਹਾਂ ਇਕੱਠੀਆਂ ਕੱਟੀਆਂ। ਇਹ ਜੱਦੀ ਪੁਸ਼ਤੀ ਅਕਾਲੀ ਦਲ ਦੇ ਵਰਕਰ ਨੇ ਸਾਰੇ ਤੇ ਉਹਨਾਂ ਦੇ ਵੋਟਰ ਨੇ ਤੇ ਅਕਾਲੀ ਦਲ ਸਾਡੀ ਮਾਂ ਪਾਰਟੀ ਹੈ, ਖੇਤਰੀ ਪਾਰਟੀ ਹੈ। ਤੇ ਅੱਜ ਅਸੀਂ ਬੀਬੀ ਜੀ ਨੂੰ ਪ੍ਰੈਸ਼ਰਾਈਜ਼ ਕਰਨ ਆਏ ਹਾਂ ਕਿ ਬੀਬੀ ਜੀ, ਤੁਹਾਡੀ ਪਾਰਟੀ ਤੁਹਾਨੂੰ ਵਾਪਸ ਬੁਲਾ ਰਹੀ ਹੈ, ਤੁਸੀਂ ਤੇ ਕਿਤੇ ਨਹੀਂ ਸੀ ਗਏ ਤੇ ਤੁਸੀਂ ਪਾਰਟੀ ਦੇ ਨਾਲ ਚੱਲੋ ਤੇ ਖੜੋ ਤੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਓ।
ਹਲਕੇ ਦੇ ਲੋਕਾਂ ਵਿੱਚ ਕਿਹੋ ਜਿਹਾ ਮੈਸੇਜ ਆ ਰਿਹਾ ਜੇਕਰ ਬੀਬੀ ਜਗੀਰ ਕੌਰ ਜੀ ਵਾਪਸ ਆਉਂਦੇ?
ਹਲਕੇ ਦੇ ਲੋਕ ਤੇ ਬੜੀ ਦੇਰ ਤੋਂ ਉਡੀਕ ਕਰ ਰਹੇ ਸੀ ਇਸ ਸਮੇਂ ਦੀ।
ਬਹੁਤ ਖੁਸ਼ ਨੇ, ਬਹੁਤ ਉਤਸ਼ਾਹ ਹੈ, ਪਹਿਲਾਂ ਨਾਲੋਂ ਜ਼ਿਆਦਾ ਉਤਸ਼ਾਹ ਹੈ। ਹਾਂਜੀ, ਕਿਉਂਕਿ ਵਰਕਰ ਜਿਹੜਾ ਆ ਉਹ ਥੋੜਾ ਮਾਯੂਸ ਜ਼ਰੂਰ ਸੀਗੇ, ਬੀਬੀ ਜੀ ਤੋਂ ਬਗੈਰ ਤੇ ਵਰਕਰ ਨੇ ਕਿਸੇ ਪਾਸੇ ਜਾਣਾ ਨਹੀਂ ਸੀ। ਸੋ ਦੁਬਾਰਾ ਸਾਰੇ ਵਰਕਰ ਬੜੇ ਉਤਸ਼ਾਹ।